ਆਹ ਦੇਖੋ, ਰੰਗ ਬੰਨ੍ਹਿਆ ਪਿਆ ਹੈ। ਬਹੁਤ ਵੱਡਾ ਸਿਸਟਮ ਹੈ। ਕਿੱਲੇ ਦੀ ਵਾਹੀ ਦਾ ਫੈਲ ਚੱਕੇ ਨੇ ਤੇ ਵਧਾਉਣ ਵਾਸਤੇ ਆਹ ਬਣਾਈ ਜਾਂਦੇ ਨੇ ਅੱਗੇ ਦੇ ਅੱਗੇ ਗੋਲ ਜੇ। ਡਾਹਣੀ ਫਿਰ ਬਿਲਕੁਲ ਨਹੀਂ ਵੱਢਦੇ?
ਨਾ ਜੀ ਨਾ, ਉਰੇ ਨਹੀਂ ਵੱਢਦੀ।
ਅੱਛਾ, ਕਿਤੇ ਮਰਜ਼ੀ ਵਗ ਜੇ, ਚਾਹੇ ਵਾਹਣ ਚ ਵਗ ਜੇ।
ਹਾਂ ਜੀ, ਹਾਂ।
ਠੀਕ, ਪੁਰਾਣਾ ਹੀ ਹੈ, ਹਨਾ?
ਹਾਂ, ਪੁਰਾਣਾ ਹੀ, ਬਹੁਤ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਜੀ।
ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਹੈ। ਠੀਕ ਹੈ।
ਬਾਬਾ ਰਹਿੰਦੇ ਜੀ ਅੰਦਰ।
ਬਾਬੇ ਦੀ ਉਮਰ ਵੀ ਕਾਫੀ ਦੱਸਦੇ ਨੇ।
ਬਹੁਤ ਹੈ ਜੀ, 100 ਸਾਲ ਤੋਂ ਪਲੱਸ ਹੈ ਜੀ।
100 ਤੋਂ ਪਲੱਸ ਹੈ।
ਹਾਂ ਜੀ, ਹਾਂ।
ਠੀਕ ਹੈ।
ਉਰਦੂ ਚ ਅਖਬਾਰ ਪੜ੍ਹਦੇ ਜੀ ਬਾਬਾ ਹੁਣ ਵੀ।
ਉਰਦੂ ਚ ਪੜ੍ਹਦਾ ਹੈ?
ਹਾਂ ਜੀ, ਹਾਂ।
ਅੱਛਾ।
ਹਾਂ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਨੂੰ ਆਹ ਜਿਹੜਾ ਪਿੱਪਲ ਬੋਹੜ ਦਿਖਾ ਰਿਹਾ, ਕਿਸੇ ਨੂੰ ਇਹ ਨਹੀਂ ਪਤਾ ਵੀ ਸਭ ਤੋਂ ਪਹਿਲਾਂ ਪਿੱਪਲ ਬੋਹੜ ਕਿਹੜਾ ਤੀ ਉਰੇ, ਇਹਦੀ ਜੜ ਕਿੱਥੇ ਸੀ। ਇੱਕ ਚੀਜ਼ ਹੋਰ ਹੈ, ਇਹ ਵਧਦਾ ਜਾਂਦਾ ਹੈ ਜੀਰੀਆਂ ਵਿੱਚ ਦੀ, ਕਣਕਾਂ ਵਿੱਚ ਦੀ, ਇਹਦੀ ਕੋਈ ਡਾਹਣੀ ਨਹੀਂ ਵੱਢਦਾ। ਅਸੀਂ ਇਸ ਵਕਤ ਜਿੱਥੇ ਖੜ੍ਹੇ ਹਾਂ, ਤੁਹਾਨੂੰ ਉਹ ਵੀ ਦੱਸਾਂਗੇ ਕਿਹੜਾ ਸਥਾਨ ਹੈ ਇਹ। ਇਹਦੀ ਕੋਈ ਡਾਹਣੀ ਨਹੀਂ ਵੱਢਦਾ, ਯਾਨੀ ਕਿ ਲਵੀ ਆਪਣੇ ਏਰੀਏ 'ਚ ਹੀ, ਯਾਨੀ ਕਿ ਲਹਿਰੇਗਾਗੇ ਹਲਕੇ 'ਚ ਪੈਂਦਾ ਇਹ। ਇਹਦੀ ਕੋਈ ਡਾਹਣੀ ਨਹੀਂ ਵੱਢਦਾ, ਯਾਨੀ ਕਿ ਅੱਗੇ ਦੀ ਅੱਗੇ ਜਿਹੜੀਆਂ ਇਹਦੀਆਂ ਉਹ ਹੁੰਦੀਆਂ ਨੇ, ਆਹ ਇਹਨੂੰ ਜਟਾਂ ਕਹਿੰਦੇ ਨੇ ਆਪਾਂ, ਲਾਈ ਜਾਂਦੇ ਨੇ। ਕਹਿੰਦੇ ਚਾਹੇ 10 ਕਿੱਲਿਆਂ ਦੀ ਵਾਹੀ ਵਾਹਣ 'ਚ ਵਗ ਜੇ, ਪਰ ਅਸੀਂ ਕਹਿੰਦੇ ਡਾਹਣੀ ਨਹੀਂ ਵੱਢਾਂਗੇ। ਤੁਹਾਨੂੰ ਪੂਰੀ ਗੱਲਬਾਤ ਦਿਖਾਵਾਂਗੇ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਉਰੇ ਕੁੱਤੇ ਵੀ ਪਲਦੇ ਨੇ, ਬਾਬਾ ਵੀ ਰਹਿੰਦਾ ਇੱਕ ਉਰੇ, ਬਾਬੇ ਦੇ ਦਰਸ਼ਨ ਵੀ ਕਰਾਵਾਂਗੇ। ਬਾਂਦਰ ਵੀ ਰਹਿੰਦੇ ਨੇ ਇਕੱਠੇ, ਤੇ ਕੁੱਤੇ ਤੇ ਬਾਂਦਰ ਇਕੱਠੇ ਕੇਲੇ ਖਾਂਦੇ ਨੇ ਉਰੇ, ਆਪ 'ਚ ਨਹੀਂ ਲੜਦੇ ਬਿਲਕੁਲ। ਨਹੀਂ ਕੁੱਤੇ ਤੇ ਬਾਂਦਰ ਆਪਾਂ ਨੂੰ ਪਤਾ ਜੱਫਾ ਪੈ ਜਾਂਦਾ ਹੈ, ਉਰੇ ਨਹੀਂ ਪੈਂਦਾ। ਆਹ ਦੇਖੋ, ਇਕੱਠੇ ਖਾ ਰਹੇ ਨੇ ਬੈਠੇ ਸਾਂਝੇ, ਇੰਨਾ ਪਿਆਰ ਬਣਿਆ ਹੋਇਆ। ਆਹ ਦੇਖੋ, ਰੰਗ ਬੰਨ੍ਹਿਆ ਪਿਆ ਹੈ। ਬਹੁਤ ਵੱਡਾ ਸਿਸਟਮ ਹੈ। ਕਿੱਲੇ ਦੀ ਵਾਹੀ ਦਾ ਫੈਲ ਚੱਕੇ ਨੇ ਤੇ ਵਧਾਉਣ ਵਾਸਤੇ ਆਹ ਬਣਾਈ ਜਾਂਦੇ ਨੇ ਅੱਗੇ ਦੇ ਅੱਗੇ ਗੋਲ ਜੇ, ਉਹ ਲਾ ਦਿੰਦੇ ਨੇ, ਜੜ ਗਾਹਾਂ ਵਗ ਜਾਂਦੀ ਹੈ। ਕਿਉਂ ਬਾਈ ਜੀ, ਕਿਹੜਾ ਪਿੰਡ ਹੈ?
ਆਹੀ ਪਿੰਡ ਹੈ ਜੀ, ਪਟਾਲ ਕਲਾਂ।
ਠੀਕ ਹੈ। ਡਾਹਣੀ ਫਿਰ ਬਿਲਕੁਲ ਨਹੀਂ ਵੱਢਦੇ?
ਨਾ ਜੀ ਨਾ, ਉਰੇ ਨਹੀਂ ਵੱਢਦੀ।
ਅੱਛਾ, ਕਿਤੇ ਮਰਜ਼ੀ ਵਗ ਜੇ, ਚਾਹੇ ਵਾਹਣ ਚ ਵਗ ਜੇ।
ਹਾਂ ਜੀ, ਹਾਂ।
ਠੀਕ ਹੈ।
ਬਹੁਤ ਵਧੀਆ ਸਿਸਟਮ ਬਣਿਆ ਹੋਇਆ ਛਾਂ ਦਾ ਜੀ।
ਪੁਰਾਣਾ ਹੀ ਹੈ, ਹਨਾ?
ਹਾਂ, ਪੁਰਾਣਾ ਹੀ, ਬਹੁਤ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਜੀ।
ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਹੈ। ਠੀਕ ਹੈ।
ਬਾਬਾ ਰਹਿੰਦੇ ਜੀ ਅੰਦਰ।
ਬਾਬੇ ਦੀ ਉਮਰ ਵੀ ਕਾਫੀ ਦੱਸਦੇ ਨੇ।
ਬਹੁਤ ਹੈ ਜੀ, 100 ਸਾਲ ਤੋਂ ਪਲੱਸ ਹੈ ਜੀ।
100 ਤੋਂ ਪਲੱਸ ਹੈ।
ਹਾਂ ਜੀ, ਹਾਂ।
ਠੀਕ ਹੈ।
ਉਰਦੂ ਚ ਅਖਬਾਰ ਪੜ੍ਹਦੇ ਜੀ ਬਾਬਾ ਹੁਣ ਵੀ।
ਉਰਦੂ ਚ ਪੜ੍ਹਦਾ ਹੈ?
ਹਾਂ ਜੀ, ਹਾਂ।
ਅੱਛਾ।
ਹਾਂ ਜੀ।
ਠੀਕ ਹੈ। ਤੇ ਇਹਦਾ ਜਗ੍ਹਾ ਦਾ ਕੀ ਨਾਮ ਹੈ?
ਜਗ੍ਹਾ ਤਾਂ ਡੇਰਾ ਵੱਜਦਾ ਜੀ ਇਹ।
ਅੱਛਾ।
ਬਾਬੇ ਦਾ ਡੇਰਾ ਜੀ।
ਬਸ ਬਾਬੇ ਦਾ ਡੇਰਾ।
ਹਾਂ ਜੀ, ਹਾਂ।
ਠੀਕ ਹੈ। ਆਹ ਦੇਖੋ ਵੀ ਕਿਵੇਂ ਜੁੜੇ ਹੋਏ ਨੇ ਇੱਕ ਦੂਜੇ ਨਾਲ, ਬਹੁਤ ਵੱਡੀ ਲੜੀ ਸਿਸਟਮ। ਆਹ ਦੇਖ ਸਕਦੇ ਹੋ ਤਸਵੀਰਾਂ, ਆਹ ਦੇਖੋ। ਵੀਡੀਓ ਵੀ ਸ਼ੇਅਰ ਕਰੀ ਜਾਓ ਤੇ ਪਿਆਰ ਵੀ ਕਰੋ ਦਰਖਤਾਂ ਨਾਲ। ਤੁਹਾਨੂੰ ਬੋਹੜ ਦੇ ਦਰਖਤ ਦਿਖਾਉਣੇ ਆ ਆਲੀਸ਼ਾਨ ਆ ਕੇ। ਆਹ ਦੇਖੋ, ਪਹਿਲਾਂ ਤਾਂ ਦੇਖੋ ਵੀ ਸਿਸਟਮ ਦੇਖੋ ਪੁਰਾਣਾ, ਪੁਰਾਣਾ ਹੀ ਹੈ। ਕੋਈ ਛਾਉਣੀਆਂ ਹੋ ਸਕਦੀਆਂ ਨੇ ਖਾਲਸਿਆਂ ਦੀਆਂ, ਜਦੋਂ ਚੱਲਦੇ ਤੇ ਅਬਦਾਲੀ, ਉਹ ਜੰਗਾਂ ਯੁੱਧ ਚੱਲਦੇ ਤੇ ਉਦੋਂ ਦੀਆਂ ਵੀ ਹੋ ਸਕਦੀਆਂ ਨੇ। ਦੇਖ ਸਕਦੇ ਹੋ ਜੀ, ਬਹੁਤ ਵੱਡਾ ਇਹ ਆਹ ਦੇਖ, ਗਾਹਾਂ ਦੀ ਗਾਹਾਂ ਜੁੜ ਜੁੜ ਕੇ, ਜਿਵੇਂ ਉਹ ਕੀ ਕਹਿੰਦੇ ਨੇ ਇਹਨਾਂ ਨੂੰ ਆਪਾਂ, ਗਾਹਾਂ ਜੋੜ ਦਿੰਦੇ ਆ, ਜਿਹੜੀਆਂ ਜਟਾਂ ਜਟਾਂ ਜੀਆਂ ਕਹਿੰਦੇ ਨੇ ਆ, ਆਦੇ ਲਮਕ ਲਮਕ ਕੇ ਗਾਹਾਂ ਜੁੜ ਜੁੜ ਕੇ ਕੋਈ ਕਾਫੀ ਦੂਰ ਤੱਕ ਚਲਿਆ ਗਿਆ ਇਹ ਸਿਸਟਮ। ਤੁਹਾਨੂੰ ਦਿਖਾਉਣੇ ਆ ਪੂਰਾ, ਉਧਰ ਦੀ ਜਾ ਕੇ ਦਿਖਾਉਣੇ ਆ। ਆ ਦੇਖੋ,
ਇੱਥੇ ਬਾਬਾ ਵੀ ਰਹਿੰਦਾ ਅੰਦਰ।
ਰਹਿੰਦਾ।
ਹਾਂ,
ਆ ਦੇਖੋ,
ਇੱਥੇ
ਇਹਨਾਂ ਨਾਲ ਪਿਆਰ ਕਰੋ ਜੇ ਅਸੀਂ ਬਿਮਾਰੀਆਂ ਤੋਂ ਬਚਣਾ ਹੈ। ਆ ਦਿਖਾਓ, ਉਰੇ ਜੁੜ ਗਈ, ਇਹ ਗਾਹਾਂ ਜੁੜ ਜੂ, ਗਾਹਾਂ ਵਗ ਜੂ, ਗਾਹਾਂ ਵਗ ਜੂ। ਬਹੁਤ ਜ਼ਿਆਦਾ ਯਾਰ ਜੀ ਸ਼ਾਂਤੀ। ਪਟਾਲ, ਦੋਏ ਪਟਾਲਾਂ ਦੇ ਵਿਚਾਲੇ ਆ ਇਹ, ਲਹਿਰਾਗਾਗਾ ਹਲਕਾ ਪੈਂਦਾ ਹੈ।
ਦੇਸੀ ਜੜੀਆਂ ਬੂਟੀਆਂ ਦਵਾਈਆਂ ਦਿੰਦਾ।
ਅੱਛਾ, ਫਿਰ ਜਾ ਕੇ ਆਉਣੇ ਆ ਬਾਬੇ ਲਵੇ ਵੀ। ਆਹ ਦੇਖੋ, ਦੇਖ ਸਕਦੇ ਹੋ ਜੀ, ਵੱਡਾ ਸਿਸਟਮ ਜੇ ਪੁਰਾਣਾ ਹੀ ਹੈ। ਇਹ ਚੀਜ਼ਾਂ ਜਦੋਂ ਸਾਡੇ ਹੈਗੀਆਂ ਤੀਆਂ, ਮਤਲਬ ਇਹ ਨਹੀਂ ਤੀ ਵੀ ਕੋਈ ਰੋਗ ਲਵੇ ਲੱਗ ਜਾਂਦਾ, ਮਤਲਬ ਇਹ ਨਹੀਂ ਕੋਈ ਬਿਮਾਰੀ ਲਵੇ ਲੱਗ ਜਾਂਦੀ। ਅਸੀਂ ਦਰਖਤਾਂ ਦੇ ਤਾਂ ਐਂ ਕਹਿ ਲਓ ਵੀ ਬੈਰੀਏ ਬਣ ਗਏ। ਸਾਂਭ ਕੇ ਰੱਖੋ ਜਿੱਥੇ ਵੀ ਤਰਬੈਣੀ ਦਿੰਦੀ ਆ, ਪੁਰਾਣੇ ਦਰਖਤ ਦਿੰਦੇ ਨੇ, ਪੁਰਾਣਾ ਜਿੱਥੇ ਵੀ ਸਿਸਟਮ ਦਿੰਦਾ, ਇਹਨੂੰ ਪਿਆਰ ਕਰੋ ਦਰਖਤਾਂ ਕੇ ਗਾਹਾਂ ਜੁੜ ਜੁੜ ਕੇ ਕੋਈ ਕਾਫੀ ਦੂਰ ਤੱਕ ਚਲਿਆ ਗਿਆ ਇਹ ਸਿਸਟਮ। ਤੁਹਾਨੂੰ ਦਿਖਾਉਣੇ ਆ ਪੂਰਾ, ਉਧਰ ਦੀ ਜਾ ਕੇ ਦਿਖਾਉਣੇ ਆ। ਆ ਦੇਖੋ,
ਇੱਥੇ ਬਾਬਾ ਵੀ ਰਹਿੰਦਾ ਅੰਦਰ।
ਰਹਿੰਦਾ।
ਹਾਂ,
ਆ ਦੇਖੋ,
ਇੱਥੇ
ਇਹਨਾਂ ਨਾਲ ਪਿਆਰ ਕਰੋ ਜੇ ਅਸੀਂ ਬਿਮਾਰੀਆਂ ਤੋਂ ਬਚਣਾ ਹੈ। ਆ ਦਿਖਾਓ, ਉਰੇ ਜੁੜ ਗਈ, ਇਹ ਗਾਹਾਂ ਜੁੜ ਜੂ, ਗਾਹਾਂ ਵਗ ਜੂ, ਗਾਹਾਂ ਵਗ ਜੂ। ਬਹੁਤ ਜ਼ਿਆਦਾ ਯਾਰ ਜੀ ਸ਼ਾਂਤੀ। ਪਟਾਲ, ਦੋਏ ਪਟਾਲਾਂ ਦੇ ਵਿਚਾਲੇ ਆ ਇਹ, ਲਹਿਰਾਗਾਗਾ ਹਲਕਾ ਪੈਂਦਾ ਹੈ।
ਦੇਸੀ ਜੜੀਆਂ ਬੂਟੀਆਂ ਦਵਾਈਆਂ ਦਿੰਦਾ।
ਅੱਛਾ, ਫਿਰ ਜਾ ਕੇ ਆਉਣੇ ਆ ਬਾਬੇ ਲਵੇ ਵੀ। ਆਹ ਦੇਖੋ, ਦੇਖ ਸਕਦੇ ਹੋ ਜੀ, ਵੱਡਾ ਸਿਸਟਮ ਜੇ ਪੁਰਾਣਾ ਹੀ ਹੈ। ਇਹ ਚੀਜ਼ਾਂ ਜਦੋਂ ਸਾਡੇ ਹੈਗੀਆਂ ਤੀਆਂ, ਮਤਲਬ ਇਹ ਨਹੀਂ ਤੀ ਵੀ ਕੋਈ ਰੋਗ ਲਵੇ ਲੱਗ ਜਾਂਦਾ, ਮਤਲਬ ਇਹ ਨਹੀਂ ਕੋਈ ਬਿਮਾਰੀ ਲਵੇ ਲੱਗ ਜਾਂਦੀ। ਅਸੀਂ ਦਰਖਤਾਂ ਦੇ ਤਾਂ ਐਂ ਕਹਿ ਲਓ ਵੀ ਬੈਰੀਏ ਬਣ ਗਏ। ਸਾਂਭ ਕੇ ਰੱਖੋ ਜਿੱਥੇ ਵੀ ਤਰਬੈਣੀ ਦਿੰਦੀ ਆ, ਪੁਰਾਣੇ ਦਰਖਤ ਦਿੰਦੇ ਨੇ, ਪੁਰਾਣਾ ਜਿੱਥੇ ਵੀ ਸਿਸਟਮ ਦਿੰਦਾ, ਇਹਨੂੰ ਪਿਆਰ ਕਰੋ ਦਰਖਤਾਂ ਨੂੰ। ਇਸ ਵਾਰ ਦਰਖਤ ਬਹੁਤ ਲੱਗੇ ਨੇ, ਹਜ਼ਾਰਾਂ ਦੀ ਗਿਣਤੀ 'ਚ ਲੱਗੇ ਨੇ, ਤੇ ਪਰ ਸਾਂਭਣ ਵਾਲਾ ਕੋਈ ਅੱਗੇ ਕਿੰਨੇ ਕੁ ਸਾਂਭਾਂਗੇ? ਪਹਿਲਾਂ ਆਪਾਂ ਨੂੰ ਪਤਾ ਬਹੁਤ ਡੇਰੇਦਾਰਾਂ ਨੇ, ਹੋਰ ਨੇ ਕਰੋੜਾਂ ਦਰਖਤ ਲਾਤਾ। ਪਰ ਆਹ ਦੇਖੋ, ਅਸੀਂ ਦਰਖਤਾਂ ਨੂੰ ਤਾਂ ਐਂ ਪੈ ਗਏ ਵੀ ਯਾਰ ਕਿਤੇ ਹਰੇ ਬਾਈ ਤਾਂ ਦਿਖੇ ਨਾ ਜਾਵੇ। ਤੁਸੀਂ ਇੱਕ ਚੀਜ਼ ਹੋਰ ਦੇਖਿਓ, ਕੋਠੀਆਂ ਬਣ ਰਹੀਆਂ ਨੇ, ਤੁਹਾਨੂੰ ਕੋਠੀਆਂ ਦੇ ਆਲੇ ਦੁਆਲੇ ਕਿਤੇ ਦਰਖਤ ਨਹੀਂ ਮਿਲੂ, ਕੱਲੀਆਂ ਕੋਠੀਆਂ ਏਸੀ ਦੇ ਸਹਾਰੇ। ਤੁਸੀਂ ਸੋਹਣਾ ਸੁਹਾਂਜਣਾ ਦਾ ਪੇਡਾ ਜਿਹੜਾ ਉਹ ਲਾਓ ਯਾਰ ਹਰੇਕ ਜਗ੍ਹਾ, ਹਰੇਕ ਘਰੇ ਉਹਦੇ ਪੱਤੇ ਖਾਓ, ਤੁਹਾਨੂੰ ਕੋਈ ਰੋਗ, ਸ਼ੂਗਰ, ਇੱਕ ਵੀ ਬਿਮਾਰੀ ਨਹੀਂ ਰਹਿੰਦੀ। ਸੁਹਾਂਜਣਾ ਦਾ ਪੇਡਾ ਹਜੇ ਵੀ ਲਾ ਲਓ, ਟਾਈਮ ਹੈ। ਆਹ ਦੇਖੋ, ਪੁਰਾਣੇ ਨੇ, ਵਿੱਚ ਗਲ ਵੀ ਗਏ ਬੁੱਢੇ ਹੋ ਕੇ।
ਜੇ ਚਾਹੀਦਾ ਕਿਸੇ ਨੂੰ ਲਿਆ ਦਾਂਗੇ, ਅਸੀਂ ਦੇ ਦਾਂਗੇ।
ਜੇ ਸੁਹਾਂਜਣਾ ਚਾਹੀਦਾ ਆਲੇ ਦੁਆਲੇ ਕਿਸੇ ਪਿੰਡਾਂ 'ਚ ਛਾਜਲੀ, ਸਾਡੇ ਨਾਲ ਸੰਪਰਕ ਕਰ ਲਓ।
ਮੁਫਤ ਦੇਵਾਂਗੇ ਬਾਈ ਪੇਡੇ ਜਿਹੜੇ ਵੀ ਜਿਹੜੇ ਨੂੰ ਕੋਈ ਇਹ ਪਿੱਪਲ, ਬਰੋਟਾ ਆ ਜਿਹੜਾ ਬਾਈ ਸੁਹਾਂਗਣਾ ਨਾਂ ਲੈਂਦਾ ਤੀ, ਕੋਈ ਹੋਰ ਫਲਦਾਰ ਦਾ ਬੂਟਾ ਜੇ ਕੋਈ ਨਹੀਂ ਲੈ ਸਕਦਾ, ਨਹੀਂ ਪਹੁੰਚ, ਉਹ ਸਾਨੂੰ ਦੱਸੇ, ਅਸੀਂ ਉਹਨੂੰ ਮੁਫਤ ਪਹੁੰਚਾ ਵੀ ਦੇਵਾਂਗੇ ਜਿੱਥੇ ਕੋਈ ਮੰਗੂਗਾ।
ਪਹੁੰਚਾ ਵੀ ਦੇਵਾਂਗੇ, ਪਰ ਸਾਂਭਣਾ ਪਊ। ਦੇਖ ਕੇ ਜਾਵਾਂਗੇ ਲਿਖ ਕੇ ਵੀ ਆ ਲਾਇਆ ਤੀ ਭਾਈ, ਸਾਂਭਿਆ ਇੱਕ ਨਾ।
ਕਮੈਂਟਾਂ
ਉਹੀ ਗੱਲ ਹੈ ਵੀ ਉਹਦੀ ਗਰੰਟੀ ਹੋਵੇ, ਬੰਦਾ ਪੇਡਾ ਲਾਤਾ ਜਿਹੜਾ ਅਸੀਂ ਦੇਤਾ, ਉਹ ਬੰਦਾ ਸਾਹਮਣੇ ਉਹਨੂੰ ਪੈਦਾ ਕਰੇ, ਉਹਦੀ ਜਾਣੀ ਕਿ ਸਾਨੂੰ ਲੱਗੇ ਵੀ ਸਾਡਾ ਦਿੱਤਾ ਹੋਇਆ ਬੂਟਾ ਯਾਰ ਉਹਨੇ ਸਾਂਭ ਸੰਭਾਲ ਕਰਕੇ ਪੈਦਾ ਕਰ ਲਿਆ।
ਬਾਕੀ ਜਿਨ੍ਹਾਂ ਨੇ ਹੋਰ ਵੀ ਲਾਏ ਨੇ, ਅਸੀਂ ਵੀਡੀਓ ਬਣਾ ਕੇ ਲਿਆਵਾਂਗੇ, ਉਹਨਾਂ ਦੀਆਂ ਵੀ ਦੇਖ ਕੇ ਆਵਾਂਗੇ ਸਾਲ ਬਾਅਦ ਵੀ ਸਾਂਭ ਲਿਆ ਕਿ ਲਾਉਣ ਦੀ ਚੌ ਹੁੰਦਾ। ਆਹ ਦੇਖੋ ਪੁਰਾਣਾ ਉਰੇ ਬਹੁਤ ਵੱਡਾ ਯਾਨੀ ਕਿ ਕਹਿ ਦਈਏ, ਦੇਖੋ ਮਲਿਆਈ ਵਰਗੇ ਪਏ ਨੇ ਜੀ, ਲੱਗਦਾ ਇੱਕ। ਅੱਛਾ, ਹਜ਼ਾਰਾਂ ਪੰਛੀ ਪਲ ਰਿਹਾ ਉਰੇ, ਪੰਛੀ ਵੀ ਹਜ਼ਾਰਾਂ ਪਲ ਰਿਹਾ।
ਇੱਥੇ ਲੋਕ ਨੇ ਜਿਹੜੇ ਆ ਦੇਖ ਆ ਗਿਆ ਜਿਹੜੀ ਆਪਾਂ ਕਹਿੰਦੇ ਆ ਦਾੜੀ,
ਆ ਗਈ ਦਾੜੀ, ਇੱਟਾਂ ਲਾ ਕੇ
ਇੱਟਾਂ ਲਾਉਂਦੇ ਨੇ ਇਹ ਜੜ ਵੀ ਉਹਨੂੰ।
ਅੱਛਾ, ਆਹ ਦੇਖੋ ਵੀ ਦਾੜੀ ਸਿੱਧੀ ਲੰਮੀ ਕਾਇਲ ਵਾਂਗੂ ਆ ਰਹੀ ਹੈ, ਥੱਲੇ ਇੱਟ ਲਾਤੀ ਇਹਦੇ ਤੇ ਨਾਲ ਵੀ ਜੁੜ ਜੇ ਇਹ। ਆਹ ਦੇਖੋ, ਆਹ ਦੇਖ, ਆਹ ਜੁੜ ਗਈ ਜੀ, ਆਹ ਲਾ ਲੀਆਂ ਜੜਾਂ ਥੱਲੇ। ਆਹ ਦੇਖੋ ਐਂ ਲਾਉਂਦੇ ਨੇ ਜੜਾਂ ਉਰੇ, ਪਿਆਰ ਹੈ। ਆਹ ਦੇਖੇ ਕੱਲਾ ਤਾਹਾਂ ਲਮਕਦਾ ਤੀ, ਇਹ ਹੁਣ ਬੋਹੜੇ ਬਣ ਗਿਆ। ਦੇਖੋ ਲੰਮਾ ਸਿੱਧਾ ਜਮੇ ਨੱਕ ਦੀ ਸੇਧ ਮੰਨ ਲੈਂਦਾ 50-60 ਫੁੱਟ ਵਗ ਗਿਆ ਉੱਪਰ, ਇਹ ਜ਼ਿਆਦਾ ਹੀ ਵਗ ਗਿਆ ਹੋਊ। ਆਹ ਜੋੜਤਾ ਇੱਟਾਂ ਨਾਲ, ਕਿਉਂਕਿ ਇੱਟਾਂ ਦੇ ਵਿੱਚ ਪਿੱਪਲ ਤੇ ਬਰੋਟਾ ਮਿੰਟਾਂ 'ਚ ਹੋ ਜਾਂਦਾ ਹੈ। ਅੱਛਾ ਆਹ ਖੜਾ ਹੈ, ਦੇਖ ਸਕਦੇ ਹੋ ਮਾਂ ਦਾ ਪੁੱਤ। ਯਾਰ ਦਰਖਤਾਂ ਨਾਲ ਪਿਆਰ ਕਰਨ ਵਾਲਾ ਬੰਦਾ ਮੈਂ ਕਹਿੰਦਾ ਯਾਰ ਬਿਮਾਰ ਨਹੀਂ ਹੋ ਸਕਦਾ। ਦੇਖੋ ਇੱਕ ਬੋਹੜ ਦਾ ਸਿਸਟਮ ਹੈ ਸਾਰਾ ਇਹ, ਇੱਕ ਬੋਹੜ ਨੇ ਕਿੱਡੇ ਬੋਹੜ ਬਣਾਤੇ ਉਰੇ। ਕਿੱਧਰ ਰਹਿੰਦਾ ਬਾਬਾ ਉਰੇ ਹੈਗਾ? ਦੇਖੋ ਹਜ਼ਾਰਾਂ ਉਰੇ ਪਸ਼ੂ ਪੰਛੀ ਪਲ ਰਹੇ ਨੇ, ਹਜ਼ਾਰਾਂ ਪੰਛੀ। ਪੰਛੀਆਂ ਲਈ ਬਹੁਤ ਵੱਡਾ ਉਹ ਹੈ। ਬਾਬਾ ਤਾਂ ਹੈ ਨਹੀਂ। ਤੇ ਆ ਵੀ ਐਂ ਜੋੜੀ ਹੋਈ ਹੈ ਦਾੜੀ, ਅਦੇ ਇੱਟਾਂ ਲਾਤੀਆਂ ਮਿੱਟੀ। ਆਹ ਦੇਖੋ, ਆਹ ਦਾੜੀ ਜੋੜਤੀ, ਐਂ ਜੋੜ ਜੋੜ ਕੇ ਪਾਲਦੇ ਨੇ ਇਹ ਦਰਖਤਾਂ ਨੂੰ। ਆਹ ਦੇਖੋ, ਆਹ ਦਾੜੀਆਂ ਜੋੜ ਕੇ ਗਾਹਾਂ ਦੀ ਗਾਹਾਂ ਜਾਈ ਜਾਣਗੀਆਂ ਤੇ ਸਿਸਟਮ ਬਹੁਤ ਸੋਹਣਾ ਬਣੀ ਜਾਊਗਾ।